Sultanpur Lodhi police ਨੇ ਨਜਾਇਜ਼ ਸ਼ਰਾਬ ਨਾਲ ਭਰੇ ਇੱਕ ਟਰੱਕ ਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਹੈ। ਜਾਣਕਾਰੀ ਮੁਤਾਬਕ ਕਪੂਰਥਲਾ ਪੁਲਿਸ ਵੱਲੋਂ ਸੁਲਤਾਨਪੁਰ ਲੋਧੀ ਡੱਲਾ ਰੋਡ ਤੇ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਉਹਨਾਂ ਨੇ ਇੱਕ ਟਰੱਕ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਪੁਲਿਸ ਨੂੰ ਦੇਖ ਕੇ ਟਰੱਕ ਡਰਾਈਵਰ ਨੇ ਟਰੱਕ ਭਜਾ ਲਿਆ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਉਸ ਟਰੱਕ ਦਾ ਪਿੱਛਾ ਕੀਤਾ। ਥੋੜ੍ਹੀ ਦੂਰ ਤੇ ਟਰੱਕ ਦਾ ਸੰਤੁਲਨ ਵਿਗੜਨ ਕਰਕੇ ਉਹ ਝੋਨੇ ਦੇ ਖੇਤਾਂ ਵਿੱਚ ਜਾ ਡਿੱਗਿਆ ਅਤੇ ਟਰੱਕ ਡਰਾਈਵਰ ਟਰੱਕ ਨੂੰ ਅੱਗ ਲਗਾ ਕੇ ਉੱਥੋਂ ਭੱਜ ਗਿਆ। ਦਿਲਚਸਪ ਗੱਲ ਇਹ ਰਹੀ ਹੈ ਕਿ ਪੁਲਿਸ ਦੀ ਮਦਦ ਕਰਨ ਦੇ ਨਾਂ ਤੇ ਕੁਝ ਲੋਕ ਸ਼ਰਾਬ ਦੀਆਂ ਬੋਤਲਾਂ ਲੈ ਕੇ ਉੱਥੋਂ ਚੱਲਦੇ ਬਣੇ, ਜਿਨ੍ਹਾਂ ਨੂੰ ਉਹ ਆਪਣੀ ਮਿਹਨਤ ਦਾ ਮੁਆਵਜ਼ਾ ਮੰਨ ਰਹੇ ਸਨ। ਲੋਕ ਉੱਥੋਂ ਬੋਰੀਆਂ 'ਚ ਸ਼ਰਾਬ ਦੀਆਂ ਬੋਤਲਾਂ ਪਾ ਕੇ ਲਿਜਾਂਦੇ ਦਿਸੇ, ਪਰ ਪੁਲਿਸ ਮੂਕ ਦਰਸ਼ਕ ਬਣ ਕੇ ਵੇਖਦੀ ਰਹੀ।
ਇਹ ਸਾਡੇ PCR ਵਾਲਿਆਂ ਨੇ ਨਾ ਸੁਲਤਾਨਪੁਰ ਨਾਕਾ ਲਾਇਆ ਸੀ ਸਵੇਰੇ ਸੁਬਾਹ, ਉੱਥੋਂ ਇਹ ਗੱਡੀ ਜਿਹੜੀ ਭਜਾ ਕੇ ਲਾਇਆ ਤੇ ਉਹਨਾਂ ਨੇ ਪਿੱਛੇ ਕੀਤਾ ਤੇ ਇੱਥੇ ਜਦੋਂ ਇਹ ਗੱਡੀ ਪਲਟ ਗਈ ਦੇ ਵਿੱਚ ਪਤਾ ਲੱਗਾ ਵੀ ਇਹ 'ਚ ਦਾਰੂ ਆ। ਤਾਂ ਜਾਣ ਲੱਗਿਆ ਵੀ ਤਰਪਾਲ ਨੂੰ ਅੱਗ ਲਗਾਤੀ ਉਹਨਾਂ ਨੇ ਤੇ ਆਪ ਪਾਣੀ ਦਾ ਕਰਕੇ ਦੌੜ ਗਏ ਇਹਨਾਂ ਕੋਲੋਂ, ਦੋ ਜਵਾਨ ਪਿੱਛੇ ਸੀ ਇਹਨਾਂ ਦੇ। ਨਹੀਂ, ਬੰਦਾ ਕੋਈ ਨਹੀਂ ਫੜਿਆ, ਫੜੇ ਜਾਣਗੇ। ਇਹ ਮੋਗੇ ਦਾ ਐਡਰੈਸ ਪਤਾ ਲੱਗਾ ਵੀ ਇਹ ਬੰਦੇ ਮੋਗੇ ਸਾਈਡ ਦੇ। ਸ਼ਰਾਬ ਤੇ ਭਰੀ ਗਿਣਤੀ ਉਹ ਡੁੱਬੀ ਆ, ਨਿਕਲੇਗੀ ਤੇ ਪਤਾ ਲੱਗੂ।
Bureau report, Punjab today.